Samana ਦੇ ਪੀਐਮ ਸ੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਜਿਹੜਾ ਸਕੂਲ ਹੈ, ਉਸ ਦੇ ਵਿਦਿਆਰਥੀਆਂ ਵੱਲੋਂ ਬਿਰਧ ਆਸ਼ਰਮ ਸਮਾਣਾ ਦੇ ਵਿੱਚ ਬੂਟੇ ਲਾਏ ਗਏ ਹੈ ਔਰ ਜਿਹੜੇ ਬਿਰਧ ਆਸ਼ਰਮ ਦੇ ਵਿੱਚ ਜਿਹੜੇ ਬਜ਼ੁਰਗ ਰਹਿ ਰਹੇ ਹੈ, ਉਹਨਾਂ ਨਾਲ ਮੁਲਾਕਾਤ ਵੀ ਕੀਤੀ ਹੈ, ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਹੈ। ਇਹਨਾਂ ਦਾ ਮਕਸਦ ਇਹ ਹੈ ਕਿ ਬੂਟੇ ਕਿੰਨੇ ਜ਼ਰੂਰੀ ਆ ਸਮ- ਲਗਾਉਣੇ ਦੇਸ਼ ਦੇ ਲਈ, ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਸਾਡਾ ਖਰਾਬ ਹੋ ਰਿਹਾ ਹੈ, ਵਾਤਾਵਰਨ ਨੂੰ ਅਸੀਂ ਬਚਾਵ ਕਰਨਾ ਹੈ, ਸ਼ੁੱਧ ਹਵਾ ਲੈਣੀ ਹੈ, ਤਾਂ ਹੀ ਬੂਟੇ ਲੱਗੇਂਗੇ ਤਾਂ ਅਸੀਂ ਸਹੀ ਰਵਾਂਗੇ, ਸਾਡੀ ਸਿਹਤ ਸਹੀ ਰਹੇਗੀ। ਇਹਨਾਂ ਬੱਚਿਆਂ ਵੱਲੋਂ ਜਿਹੜੇ ਪ੍ਰਯਾਸ ਹੈ ਚੰਗਾ ਹੈ, ਇਸ ਕੀ ਸ਼ਲਾਘਾ ਕਰਨੀ ਚਾਹੀਦੀ ਹੈ। ਬਿਰਧ ਆਸ਼ਰਮ ਦੇ ਸੰਸਥਾ ਦੇ ਆਗੂ ਪਵਨ ਸ਼ਾਸਤਰੀ ਵੱਲੋਂ ਵੀ ਇਨ ਵਿਦਿਆਰਥੀਆਂ ਦੀ ਸ਼ਲਾਘਾ ਕੀਤੀ ਗਈ। ਸਕੂਲ ਦੇ ਜਿਹੜੇ ਅਧਿਆਪਕ ਹੈ, ਲੈਕਚਰਾਰ ਹੈ, ਹਿਤਬਲਾਸ਼ੀ ਸ਼ਰਮਾ ਵੱਲੋਂ ਦੱਸਿਆ ਗਿਆ ਕਿ ਜਿਹੜੇ ਪ੍ਰਧਾਨ ਮੰਤਰੀ ਕੀ ਜਿਹੜੀ ਯੋਜਨਾ ਹੈ, ਉਸਕੇ ਤਹਿਤ ਪੰਜਾਬ ਦੇ ਦੋ ਸੌ ਤੇਤੀ ਸਕੂਲ ਹੈ ਜਿਹੜੇ pm shri yojana ਕੇ ਤਹਿਤ ਆਏ ਹੈ ਔਰ ਇਨ ਸਕੂਲਾਂ ਦਾ ਕਾਇਆ ਕਲਪ ਕੀਤੀ ਜਾ ਰਹੀ ਹੈ।
ਐਸ਼ਪ੍ਰੀਤ ਕੌਰ ਜੀ।
ਹਾਂ।
ਸਰ, ਅੱਜ ਦੇ ਟਾਈਮ 'ਤੇ ਤਾਂ ਜ਼ਰੂਰੀ ਨਹੀਂ, ਕਿਉਂਕਿ ਆਕਸੀਜਨ ਘੱਟ ਮਿਲਦੀ ਜੀ। ਲੋਕ ਨੇ ਜੀ ਪੌਦੇ ਕੱਟੀ ਜਾਂਦੇ ਨੇ ਜੀ ਆਪਦੀ ਜ਼ਮੀਨਾਂ ਖਾਤਰ ਜੀ।
ਹੂੰ ਤੁਸੀਂ ਅੱਜ ਕਿੰਨੇ ਬੂਟੇ ਲਾਏ ਆ ਤੁਸੀਂ ਵਿਦਿਆਰਥੀਆਂ ਵੱਲੋਂ ਇੱਥੇ?
ਕਾਫੀ ਲਾਤੇ ਜੀ।
ਆਪਣੇ ਪਿੰਡ 'ਚ ਜਾ ਕੇ ਵੀ ਸੁਨੇਹਾ ਲਾਓਗੇ?
ਹਾਂਜੀ, ਜ਼ਰੂਰ ਲਾਵਾਂਗੇ ਜੀ।
ਸਰ, ਬਹੁਤ ਜ਼ਿਆਦਾ ਨੀਡ ਹੈ, because ਸਾਡੀ ਜਿਹੜਾ ਇਨਵਾਇਰਮੈਂਟ ਹੈ ਉਹ ਬਹੁਤ ਜ਼ਿਆਦਾ ਪੋਲਿਊਟਿਡ ਹੋਇਆ ਪਿਆ ਉਹ, ਅਤੇ ਸਾਨੂੰ ਪਲਾਂਟ ਲਗਾਉਣੇ ਚਾਹੀਦੇ ਨੇ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਉਹ ਸਰਵਾਈਵ ਕਰਨ ਵਾਸਤੇ ਕਿ ਸਾਰਿਆਂ ਨੂੰ ਪਲਾਂਟੇਸ਼ਨ ਕਰਨੀ ਚਾਹੀਦੀ।
ਤੁਸੀਂ ਕੀ ਸੁਨੇਹਾ ਦੇ ਰਹੇ ਹੋ ਅੱਜ ਬੂਟੇ ਲਾ ਕੇ?
ਇਹ P M Shri government girls school Samana ਦੇ ਵਿੱਚ PM ਸ਼੍ਰੀ ਸਕੀਮ ਦੇ ਅੰਡਰ ਬੈਗਲੈਸ ਡੇ ਐਕਟੀਵਿਟੀ ਦਾ ਇੱਕ ਬਹੁਤ ਵੱਡਾ ਪਾਰਟ ਹੈ ਕਿ ਬੱਚਿਆਂ ਨੂੰ ਸਮਾਜ ਨਾਲ ਕਿਵੇਂ ਜੋੜਨਾ ਹੈ ਤਾਂ ਕਿ ਉਹਨਾਂ ਦੀ ਸੁਚੱਜੀ ਸ਼ਖਸੀਅਤ ਦਾ ਵਿਕਾਸ ਹੋ ਸਕੇ। ਇਸ ਦੇ ਲਈ ਅਸੀਂ ਇੱਥੇ ਬ੍ਰਿਧ ਆਸ਼ਰਮ 'ਚ ਲੈ ਕੇ ਆਏ ਤਾਂ ਕਿ ਬੱਚੇ ਇੱਕ ਮੋਟੀਵੇਟ ਹੋ ਸਕਣ ਸਮਾਜ ਨੂੰ। ਬ੍ਰਿਧ ਆਸ਼ਰਮ ਦੇ ਵਿੱਚ ਜੋ ਸਮੱਸਿਆਵਾਂ ਆਉਂਦੀਆਂ ਨੇ, ਇੱਥੇ ਬਜ਼ੁਰਗ ਕਿਉਂ ਪਹੁੰਚ ਰਹੇ ਨੇ, ਸਮਾਜ 'ਚ ਕਿਹੜੀ ਗਿਰਾਵਟ ਆਈ ਹੈ, ਉਹਦੇ ਪ੍ਰਤੀ ਬੱਚਿਆਂ ਨੂੰ ਜਾਣੂ ਕਰਵਾ ਸਕੀਏ, ਕਿਉਂਕਿ ਇਹ ਬੱਚੇ ਸਾਡੇ ਸਮਾਜ ਦੇ ਹੋਣ ਵਾਲੇ ਜ਼ਿੰਮੇਵਾਰ ਨਾਗਰਿਕ ਬਣਨ ਵਾਲੇ ਨੇ ਆਉਣ ਵਾਲੇ ਸਮੇਂ 'ਚ। ਦੂਸਰਾ ਇਹਦੇ ਵਿੱਚ ਸੀ tree plantation ਦਾ। tree plantation ਦਾ ਕੰਮ ਵਾਤਾਵਰਨ ਨੂੰ ਸਵੱਛ ਰੱਖਣ ਦੇ ਲਈ, ਜਿੱਥੇ ਅਸੀਂ ਆਪਣੇ ਸਕੂਲ ਦੇ ਵਿੱਚ tree plantation ਦਾ ਕੰਮ ਕਰ ਰਹੇ ਹਾਂ, ਉੱਥੇ ਉਹ ਜਗ੍ਹਾ ਜਿੱਥੇ ਵਾਕਈ ਪਲਾਂਟਸ ਪ੍ਰੋਪਰ ਉਹਨਾਂ ਦੀ ਕੇਅਰ ਹੋ ਸਕੇ, ਇੱਥੇ ਬ੍ਰਿਧ ਆਸ਼ਰਮ 'ਚ, ਸਤੀ ਮੰਦਰ ਸਥਾਨ 'ਚ ਤੇ ਪਾਰਕ ਦੇ ਵਿੱਚ ਅਸੀਂ ਇੱਥੇ ਪਲਾਂਟਸ ਲਗਾਉਣ ਲਈ ਆਏ ਹਾਂ।
ਦੇਖੋ, ਅੱਜ P M Shri government senior secondary girl school Samana ਦੇ students, ਉਹਨਾਂ ਦੇ ਲੈਕਚਰਾਰ ਮਿਸਟਰ ਹਿਤਬਲਾਸੀ ਸ਼ਰਮਾ ਦੀ ਅਗਵਾਈ ਦੇ ਵਿੱਚ ਹੈੱਡਮਾਸਟਰ ਸਾਧੂ ਰਾਮ ਬ੍ਰਿਧ ਆਸ਼ਰਮ ਦੇ ਕੰਪਲੈਕਸ ਦੇ ਵਿੱਚ ਆਏ ਔਰ ਇਹਨਾਂ ਨੇ ਇੱਥੇ ਆ ਕੇ ਤਕਰੀਬਨ ਸੌ ਬੂਟੇ, ਫੁੱਲਦਾਰ ਔਰ ਫਲਦਾਰ ਔਰ ਛਾਇਆਦਾਰ ਬੂਟੇ ਇਹਨਾਂ ਨੇ ਲਾਏ ਔਰ ਇੱਥੇ ਜਿਹੜੇ ਰਹਿ ਰਹੇ ਨੇ ਬਜ਼ੁਰਗ, ਉਹਨਾਂ ਨਾਲ ਵੀ ਇਹ ਮਿਲੇ, ਉਹਨਾਂ ਤੋਂ ਪੂਰੀ ਜਾਣਕਾਰੀ ਲਈ ਕਿ ਤੁਹਾਨੂੰ ਪਰਿਵਾਰਿਕ ਕੀ ਪ੍ਰੋਬਲਮ ਸੀ, ਕੀ ਸਮੱਸਿਆ ਸੀ, ਕਿਉਂ ਤੁਸੀਂ ਇੱਥੇ ਆਸ਼ਰਮ 'ਚ ਆਏ। ਸੋ ਉਹਨਾਂ ਨੇ ਅ, ਬਹੁਤ ਇੱਥੇ ਆ ਕੇ ਅ, ਬਜ਼ੁਰਗਾਂ ਤੋਂ ਗਿਆਨ ਪ੍ਰਾਪਤ ਕੀਤਾ। ਮੈਂ ਬ੍ਰਿਧ ਆਸ਼ਰਮ ਕਮੇਟੀ ਵੱਲੋਂ government senior secondary girls school ਦੇ ਤਮਾਮ ਬੱਚਿਆਂ ਦਾ, ਸਟਾਫ ਦਾ, ਪ੍ਰਿੰਸੀਪਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.